ਸਤਿ ਸ਼੍ਰੀ ਅਕਾਲ, PunjabNews ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਵਿੰਦ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ ਸੁਰਖੀਆਂ ਦੇ ਨਾਲ। BalbirSinghRajewal ਸਣੇ ਕਿਸਾਨ ਆਗੂਆਂ ਨੇ ਸ੍ਰੀ ਅਕਾਲ ਤਖ਼ਤ ਸਾਹਿਬ ਵਿਖੇ ਅਰਦਾਸ ਕਰਕੇ ਨਵੇਂ ਸੰਘਰਸ਼ ਦਾ ਕੀਤਾ ਐਲਾਨ। ਕਿਹਾ, ਪੰਜਾਬ ਦੇ ਕਿਸਾਨ ਤੇ ਵਸੀਲਿਆਂ ਦੀ ਹੋਰ ਲੁੱਟ ਨਹੀਂ ਕਰਾਂਗੇ ਬਰਦਾਸ਼ਤ। ਬਰਨਾਲਾ ਬਠਿੰਡਾ ਰਾਸ਼ਟਰੀ ਮਾਰਗ ਤੇ ਬਰਨਾਲਾ ਪੁਲਿਸ ਦਾ ਕਿਸਾਨਾਂ ਉੱਤੇ ਲਾਠੀਚਾਰਜ, ਕਈ ਕਿਸਾਨ ਹੋਏ ਜ਼ਖਮੀ, ਪੂਰੇ ਪੰਜਾਬ ਵਿੱਚ ਰੋਸ। ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਹੁਣ ਤੱਕ ਪੰਜਾਬ ਸਰਕਾਰ ਵੇਚਦੀ ਸੀ ਪੰਜਾਬੀਆਂ ਦੀ ਜ਼ਮੀਨ, ਪਰ ਹੁਣ ਸ਼੍ਰੋਮਣੀ ਕਮੇਟੀ ਵੀ ਤੁਰੀ ਇਸੇ ਰਾਹ। ਗੁਰਦੁਆਰਾ ਅੰਬ ਸਾਹਿਬ ਦੀ ਜ਼ਮੀਨ ਵੇਚਣ ਦਾ ਮਾਮਲਾ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਕਿਸਾਨ ਆਗੂ BalbirSinghRajewal ਸਣੇ ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂ ਅੱਜ ਸ੍ਰੀ ਅਕਾਲ ਤਖ਼ਤ ਸਾਹਿਬ ਵਿਖੇ ਨਤਮਸਤਕ ਹੋਏ। ਇਸ ਮੌਕੇ ਸ੍ਰੀ ਅਕਾਲ ਤਖ਼ਤ ਸਾਹਿਬ ਤੋਂ ਅਰਦਾਸ ਕਰਕੇ ਕੇਂਦਰ ਸਰਕਾਰ ਦੀਆਂ ਨੀਤੀਆਂ ਦੇ ਵਿਰੋਧ ਵਿੱਚ ਨਵੇਂ ਸੰਘਰਸ਼ ਦੀ ਤਿਆਰੀ ਦਾ ਐਲਾਨ ਕੀਤਾ ਗਿਆ। ਕਿਸਾਨ ਆਗੂਆਂ ਦਾ ਕਹਿਣਾ ਹੈ ਕਿ ਪੰਜਾਬ ਦਾ ਪਾਣੀ ਭਾਰੀ ਪੱਧਰ ਤੇ ਪ੍ਰਦੂਸ਼ਿਤ ਹੋ ਚੁੱਕਿਆ ਹੈ, ਜਿਸ ਦੇ ਵਿੱਚ ਜ਼ਹਿਰੀਲੇ ਤੱਤ ਮਿਲ ਰਹੇ ਨੇ। ਉਹਨਾਂ ਨੇ ਦਾਅਵਾ ਕੀਤਾ ਕਿ ਜੇ ਹਾਲਾਤ ਨਾ ਸੁਧਰੇ ਤਾਂ ਆਉਣ ਵਾਲੇ 4 ਸਾਲਾਂ ਦੇ ਵਿੱਚ ਪੰਜਾਬ ਦਾ ਕੋਈ ਵੀ ਘਰ ਕੈਂਸਰ ਤੋਂ ਬਚਿਆ ਨਹੀਂ ਰਹੇਗਾ। ਇਸ ਤੋਂ ਇਲਾਵਾ ਉਹਨਾਂ ਪੰਜਾਬ ਦੇ ਪਾਣੀਆਂ ਦਾ ਮੁੱਦਾ ਵੀ ਮੀਡੀਆ ਸਾਹਮਣੇ ਚੁੱਕਿਆ ਹੈ।
ਅੱਜ ਇੱਕ ਅਫਸੋਸਨਾਕ ਪਹਿਲੂ ਇਹ ਵੀ ਹੈ, ਸਾਡਾ ਪਾਣੀ ਰਾਜਸਥਾਨ ਨੂੰ ਅਸੀਂ ਪੀਣ ਵਾਸਤੇ ਦਿੱਤਾ ਸੀ, ਉਹਨੂੰ ਕਮਰਸ਼ੀਅਲ ਕੰਮ ਲਈ ਪਾਣੀ ਨਹੀਂ ਸੀ ਦਿੱਤਾ। ਅਸੀਂ ਪਾਣੀ ਦਿੱਤਾ ਸੀ ਰਾਜਸਥਾਨ ਦੇ ਲੋਕਾਂ ਨੂੰ ਪੀਣ ਵਾਸਤੇ, ਪਰ ਅੱਜ ਉਹ ਬਾੜਮੇਰ ਦੀ ਰਿਫਾਈਨਰੀ ਤੋਂ ਕੱਲੀ ਤੋਂ 1600 ਕਰੋੜ ਰੁਪਈਆ ਸਾਲਾਨਾ ਵੱਟਦਾ ਹੈ, 2 ਰੁਪਏ ਲੀਟਰ ਹਰ ਇੰਡਸਟਰੀ ਵਾਲੇ ਤੋਂ ਲੈਂਦਾ ਹੈ। ਘਰਾਂ ਤੇ ਖੇਤੀ ਦਾ ਕੀ ਰੇਟ ਆ ਉਹ ਮੈਨੂੰ ਹਾਲੇ ਪਤਾ ਨਹੀਂ।
ਅੱਜ ਤੱਕ ਇੱਕ ਅਸੈਸਮੈਂਟ ਦੇ ਮੁਤਾਬਕ 7.5 ਲੱਖ ਕਰੋੜ ਦਾ ਪਾਣੀ ਜੇ ਅੰਗਰੇਜ਼ ਦੇ ਰੇਟ ਦੇ ਨਾਲ ਗਿਣਿਆ ਜਾਏ, ਪੰਜਾਬ ਤੋਂ ਰਾਜਸਥਾਨ ਨੂੰ ਮੁਫਤ 'ਚ ਚਲਾ ਗਿਆ। ਸਾਨੂੰ ਸਾਡੇ ਗੁਆਂਢੀ ਰਾਜ, ਸਾਡਾ ਕਿਸੇ ਨਾਲ ਕੋਈ ਰੌਲਾ ਨਹੀਂ। ਅਸੀਂ ਇਹ ਨਹੀਂ ਕਹਿੰਦੇ ਰਾਜਸਥਾਨ ਜਾਂ ਅਸੀਂ ਹਰਿਆਣੇ ਨੂੰ ਪਾਣੀ ਨਹੀਂ ਦੇਣਾ, ਪਰ ਅਸੀਂ ਕਹਿੰਦੇ ਹਾਂ ਸੰਵਿਧਾਨ ਜੋ ਕਹਿੰਦਾ ਹੈ, ਉਹਦੇ ਨਾਲ ਸਾਨੂੰ ਪੰਜਾਬ ਨੂੰ ਇਨਸਾਫ ਦੇ ਦਿਓ, ਕਿਉਂਕਿ ਪੰਜਾਬ ਦੇ ਕੋਲੋਂ ਜਦੋਂ ਹੁਣ SYL ਦਾ ਰੇੜਕਾ ਪਿਆ ਹੋਇਆ, ਪੰਜਾਬ ਕੋਲ 1 ਕਰੋੜ ਏਕੜ ਜ਼ਮੀਨ ਹੈ ਖੇਤੀਯੋਗ, ਹਰਿਆਣੇ ਕੋਲ 70 ਲੱਖ ਏਕੜ ਜ਼ਮੀਨ ਹੈ, ਸਾਡੇ ਨਾਲੋਂ ਘੱਟ ਜ਼ਮੀਨ ਹੈ। ਉਹਦੇ ਕੋਲ 22.7 MAF ਪਾਣੀ ਹੈ, ਸਾਡੇ ਕੋਲ 20। ਪਾਣੀ ਸਾਡੇ ਕੋਲ ਘੱਟ ਹੈ, ਪਾਣੀ ਸਾਡੇ ਕੋਲ ਘੱਟ ਹੈ ਔਰ ਜ਼ਮੀਨ ਸਾਡੇ ਕੋਲ ਵੱਧ ਹੈ। ਹਾਲੇ SYL ਦਾ ਰੇੜਕਾ ਫੇਰ ਪੈਂਦਾ ਹੈ। ਜਮਨਾ ਦੇ ਵਿੱਚੋਂ ਪਾਣੀ ਹਿਮਾਚਲ ਨੂੰ ਦੇ ਦਿੱਤਾ ਗਿਆ, ਪੰਜਾਬ ਨੂੰ ਨਹੀਂ ਦਿੱਤਾ, ਔਰ ਹਿਮਾਚਲ ਵਾਲੇ ਦਿੱਲੀ ਨੂੰ 21 ਕਰੋੜ ਰੁਪਏ ਦਾ ਹਰ ਸਾਲ ਪਾਣੀ ਵੇਚਦੇ ਨੇ ਤੇ ਪੰਜਾਬ ਦਾ ਪਾਣੀ ਮੁਫਤ 'ਚ ਜਾ ਰਿਹਾ ਦਿੱਲੀ ਨੂੰ ਵੀ, ਰਾਜਸਥਾਨ ਨੂੰ ਵੀ। ਹਰਿਆਣਾ ਆਪਣੇ ਹਿੱਸੇ ਤੋਂ ਵੱਧ ਲੈ ਚੁੱਕਾ ਹੈ। ਹਾਲੇ ਸਿਆਸੀ ਤੌਰ ਤੇ ਸਾਡੇ ਖਿਲਾਫ ਉੱਥੇ ਲੋਕਾਂ ਨੂੰ ਭੜਕਾ ਕੇ ਪੰਜਾਬ ਦੇ ਖਿਲਾਫ ਖੜੇ ਕਰ ਦਿੱਤਾ ਜਾਂਦਾ ਹੈ। ਅਸੀਂ ਅੱਜ ਇੱਥੇ ਅਰਦਾਸ ਕੀਤੀ ਹੈ ਸਤਿਗੁਰਾਂ ਦੇ ਅੱਗੇ ਭਈ ਪਾਣੀ ਪੋਲਿਊਟ ਹੋ ਗਿਆ, ਸੂਬੇ ਨੂੰ ਬਚਾਓ, ਇਹ ਸਰਕਾਰਾਂ ਨੇ ਨਹੀਂ ਬਚਾਉਣਾ। ਕੈਂਸਰ ਵੱਧ ਰਿਹਾ ਹੈ, ਜਿਸ ਸਪੀਡ ਨਾਲ ਕੈਂਸਰ ਵੱਧ ਰਿਹਾ ਹੈ, 4 ਸਾਲਾਂ ਬਾਅਦ ਘਰ ਘਰ ਕੈਂਸਰ ਹੋਏਗਾ। ਕੀ ਇੱਥੇ ਦੀ ਜਿਹੜੀ ਪੋਲੀਟੀਕਲ ਲੀਡਰਸ਼ਿਪ ਹੈ, ਚੁੱਪ ਕਰੀ ਬੈਠੀ ਹੈ? ਉਹ ਸਾਰੇ ਪੰਜਾਬ ਨੂੰ ਮਾਰ ਦੇਣਾ ਚਾਹੁੰਦੀ ਹੈ। ਉਹਨਾਂ ਨੂੰ ਕਿਹਨਾਂ ਲੋਕਾਂ ਤੇ ਰਾਜ ਕਰਨਾ ਜੇ ਪੰਜਾਬ ਦੇ ਲੋਕ ਕੈਂਸਰ ਨਾਲ ਮਰ ਜਾਣੇ ਨੇ? ਇੱਕ ਤਾਂ ਸਵਾਲ ਇਹ ਹੈ। ਦੂਸਰਾ ਇਹ ਹੈ, ਪਾਣੀ ਲਿਆਉਣਾ ਕਿੱਥੋਂ ਹੈ? ਸਾਨੂੰ ਇੱਕ ਲੜਾਈ ਵਿੱਢਣੀ ਪਊ। ਉਹਦੇ ਲਈ ਅੱਜ ਅਰਦਾਸ ਕੀਤੀ, ਅਸੀਂ ਪਿੰਡਾਂ ਵਿੱਚ ਜਾਵਾਂਗੇ, ਇੱਕ ਵੱਡੀ ਮੁਹਿੰਮ ਸ਼ੁਰੂ ਕਰਾਂਗੇ ਲੋਕਾਂ ਨੂੰ ਐਜੂਕੇਟ ਕਰਨ ਲਈ ਔਰ ਅਗਲੇ ਅੰਦੋਲਨ ਦੀ ਤਿਆਰੀ ਲਈ। ਔਰ ਉਹ ਤਿਆਰੀ ਜਦੋਂ ਹੋ ਗਈ, ਉਹ ਤੋਂ ਬਾਅਦ ਫਿਰ ਅਗਲਾ ਪ੍ਰੋਗਰਾਮ ਜਿਹੜਾ ਹੈ, ਉਹ ਅਸੀਂ ਡਿਕਲੇਅਰ ਕਰ ਦਿਆਂਗੇ। ਹੁਣ ਹਰਿੰਦਰ ਸਿੰਘ ਲਖੋਵਾਲ ਤੁਹਾਨੂੰ ਕੁਝ ਕਹਿਣਗੇ।
ਬਰਨਾਲਾ-ਬਠਿੰਡਾ ਨੈਸ਼ਨਲ ਹਾਈਵੇ ਤੇ ਸਥਿਤ ਤਪਾ ਮੰਡੀ ਦੇ ਹਾਈ ਟੈਕ ਨਾਕੇ ਤੇ ਉਸ ਸਮੇਂ ਸਥਿਤੀ ਤਣਾਅਪੂਰਨ ਹੋ ਗਈ, ਜਦੋਂ ਭਾਰਤੀ ਕਿਸਾਨ ਯੂਨੀਅਨ ਦੇ ਕਾਰਕੁਨ ਅਤੇ ਬਰਨਾਲਾ ਪੁਲਿਸ ਆਹਮੋ ਸਾਹਮਣੇ ਹੋ ਗਏ। ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਰੋਕਣ ਦੀ ਕਾਫੀ ਕੋਸ਼ਿਸ਼ ਕੀਤੀ ਗਈ ਅਤੇ ਕਾਫੀ ਖਿੱਚ ਧੂਹ ਵੀ ਹੋਈ ਹੈ, ਪਰ ਸੈਂਕੜਿਆਂ ਦੀ ਗਿਣਤੀ ਵਿੱਚ ਮੌਜੂਦ ਕਿਸਾਨ ਬੈਰੀਕੇਡ ਤੋੜ ਕੇ ਅੱਗੇ ਨਿਕਲਣ ਦੇ ਵਿੱਚ ਕਾਮਯਾਬ ਹੋ ਗਏ। ਇਸ ਦੌਰਾਨ ਪੁਲਿਸ ਨੇ ਪ੍ਰਦਰਸ਼ਨਕਾਰੀ ਕਿਸਾਨਾਂ ਦੀ ਖਿੱਚ ਧੂਹ ਵੀ ਕੀਤੀ ਤੇ ਇਸ ਦੌਰਾਨ ਪੁਲਿਸ ਕੋਲੋਂ ਬਚ ਕੇ ਭੱਜਦੇ ਹੋਏ ਕਈ ਕਿਸਾਨ ਦੌੜਦੇ ਦੌੜਦੇ ਡਿੱਗ ਵੀ ਗਏ। ਇਸ ਪ੍ਰਦਰਸ਼ਨ ਦੌਰਾਨ ਉਗਰਾਹਾਂ ਜਥੇਬੰਦੀ ਦੇ ਆਗੂਆਂ ਨੂੰ ਬਰਨਾਲਾ ਪੁਲਿਸ ਨੇ ਬਠਿੰਡਾ ਜਾਣ ਤੋਂ ਰੋਕ ਲਿਆ। ਦੱਸਿਆ ਜਾ ਰਿਹਾ ਹੈ ਕਿ ਇਹ ਵਿਰੋਧ ਪ੍ਰਦਰਸ਼ਨ ਬਠਿੰਡਾ ਅਤੇ ਰਾਮਪੁਰਾ ਪੁਲਿਸ ਥਾਣਿਆਂ ਦੇ ਵਿੱਚ ਦੋ ਕਿਸਾਨਾਂ ਤੇ ਦਰਜ ਕੀਤੇ ਗਏ ਕਥਿਤ ਝੂਠੇ ਕੇਸਾਂ ਦੇ ਖਿਲਾਫ ਕੀਤਾ ਜਾ ਰਿਹਾ ਹੈ। ਮਾਮਲੇ ਦੀ ਗੰਭੀਰਤਾ ਨੂੰ ਵੇਖਦੇ ਹੋਏ ਜਥੇਬੰਦੀ ਦੇ ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਨੇ ਐਲਾਨ ਕੀਤਾ ਕਿ 6 ਫਰਵਰੀ ਨੂੰ ਬਰਨਾਲਾ ਵਿਖੇ ਡੀਸੀ ਦਫ਼ਤਰ ਦਾ ਘਿਰਾਓ ਕੀਤਾ ਜਾਵੇਗਾ।
ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਹੁਣ ਤੱਕ ਤਾਂ ਪੰਜਾਬ ਸਰਕਾਰ ਹੀ ਪੰਜਾਬੀਆਂ ਦੀ ਜ਼ਮੀਨ ਵੇਚ ਰਹੀ ਸੀ, ਪਰ ਹੁਣ ਸ਼੍ਰੋਮਣੀ ਕਮੇਟੀ ਵੀ ਅਜਿਹਾ ਕਰ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਗੁਰਦੁਆਰਾ ਅੰਬ ਸਾਹਿਬ ਦੇ ਮੈਨੇਜਰ ਰਾਜਿੰਦਰ ਸਿੰਘ ਨੇ ਪਿੰਡ ਸੈਣੀ ਮਾਜਰਾ ਦੀ 44 ਮਰਲੇ ਜ਼ਮੀਨ ਸ਼੍ਰੋਮਣੀ ਕਮੇਟੀ ਦੇ ਉੱਚ ਅਧਿਕਾਰੀਆਂ ਦੇ ਨਾਲ ਮਿਲੀ ਭੁਗਤ ਕਰਕੇ ਕੌਡੀਆਂ ਦੇ ਭਾਅ ਵੇਚ ਦਿੱਤੀ। ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਅਧਿਕਾਰੀਆਂ ਨੇ ਚਿੱਠੀ ਜਾਰੀ ਕਰਕੇ ਮੈਨੇਜਰ ਨੂੰ ਅਧਿਕਾਰ ਦਿੱਤੇ ਸਨ, ਉਹਨਾਂ ਖਿਲਾਫ ਵੀ ਕੇਸ ਦਰਜ ਕੀਤਾ ਜਾਣਾ ਚਾਹੀਦਾ ਹੈ।
ਹੋਰ ਬਹੁਤ ਸਾਰੀਆਂ ਸਰਕਾਰੀ ਜ਼ਮੀਨਾਂ ਜਿਹੜੀਆਂ ਉਹ ਵੇਚ ਕੇ ਤੇ ਸਰਕਾਰ ਜਿਹੜੀ ਹੈ ਉਹ ਪੈਸੇ ਇਕੱਠੇ ਕਰਨ ਦੇ ਲਈ ਤਰੱਦਦ ਕਰ ਰਹੀ ਹੈ, ਯਤਨ ਕਰ ਰਹੀ ਹੈ ਔਰ ਇਹਦੇ ਲਈ ਸਾਰੇ ਪੰਜਾਬੀ ਚਿੰਤਤ ਸੀ। ਤੇ ਹੁਣ ਸਾਰੇ ਸਿੱਖ ਵੀ ਚਿੰਤਤ ਹੋ ਗਏ ਆ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਜਿਹੜੀ ਹੈ ਉਹ ਜ਼ਮੀਨਾਂ ਵੇਚਣ ਤੁਰ ਪਈ ਹੈ। ਮੋਹਾਲੀ ਦੇ ਵਿੱਚ ਗੁਰਦੁਆਰਾ ਅੰਬ ਸਾਹਿਬ ਦੀ ਜ਼ਮੀਨ ਜਿਹੜੀ ਹੈ ਉਹ ਕੌਡੀਆਂ ਦੇ ਭਾਅ ਵੇਚੀ ਗਈ ਹੈ ਤੇ ਮੈਨੇਜਰ ਨੂੰ ਸਸਪੈਂਡ ਕਰਕੇ ਜਿਹੜਾ ਹੈ ਉਹ ਘਰੇ ਤੋਰ ਦਿੱਤਾ ਗਿਆ। ਜਿਹੜੇ ਲਾਂਗਰੀ ਨੇ ਗਵਾਹੀ ਪਾਈ ਹੈ, ਉਹ ਅਜੇ ਡਿਊਟੀ ਕਰ ਰਿਹਾ। ਔਰ ਜਿਹੜੇ ਮੈਨੇਜਰ ਨੇ ਚਿੱਠੀ ਜਾਰੀ ਕੀਤੀ ਹੈ, ਅਧਿਕਾਰ ਦਿੱਤੇ ਹੈ ਕਿ ਇਹ ਜ਼ਮੀਨ ਵੇਚਣ ਦੇ ਅਧਿਕਾਰ ਜਿਹੜੇ ਆ ਤੈਨੂੰ ਦਿੱਤੇ ਜਾਂਦੇ ਆ, ਉਸ ਸਕੱਤਰ ਤੇ ਵੀ ਕੋਈ ਕਾਰਵਾਈ ਨਹੀਂ ਹੈ। ਤੁਹਾਨੂੰ ਚਿੱਠੀ ਦੇ ਦਿੰਦੇ ਆ, ਕਿਹਦੇ ਸਾਈਨ ਆ ਤੁਸੀਂ ਦੇਖ ਲਿਓ ਉਹ ਚਿੱਠੀ ਦੇ ਉੱਤੇ। ਤੇ ਹੁਣ ਇੱਕ ਕਮੇਟੀ ਬਣਾਈ ਜਾਂਦੀ ਹੈ, ਕਹਿੰਦੇ ਜੀ ਪੜਤਾਲੀਆ ਕਮੇਟੀ ਪੜਤਾਲ ਕਰੂਗੀ। ਤੇ ਜਿਸ ਹਲਕੇ ਦੇ ਵਿੱਚ ਇਹ ਜ਼ਮੀਨ ਵੇਚੀ ਗਈ ਹੈ, ਉਸ ਹਲਕੇ ਦੇ ਦੋ ਮੈਂਬਰ ਨੇ, ਬੀਬੀ ਪਰਮਜੀਤ ਕੌਰ ਜੀ ਲਾਂਡਰਾਂ ਤੇ ਇੱਕ ਸਰਦਾਰ ਹਰਦੀਪ ਸਿੰਘ ਜੀ। ਤੇ ਉਸ ਕਮੇਟੀ ਦੇ ਵਿੱਚ ਦੋਨੇ ਹੀ ਮੈਂਬਰਾਂ ਨੂੰ ਜਿਹੜਾ ਉਹ ਸ਼ਾਮਲ ਨਹੀਂ ਕੀਤਾ ਗਿਆ। ਇਸ ਲਈ ਸ਼ਾਮਲ ਨਹੀਂ ਕੀਤਾ ਗਿਆ ਕਿਉਂਕਿ ਉਹਨਾਂ ਨੇ ਇਹਨਾਂ ਨੂੰ ਜਿਹੜਾ ਹੈ ਕਲੀਨ ਚਿੱਟ ਜਿਹੜੀ ਹੈ ਉਹ ਦੇਣ ਨਹੀਂ ਦੇਣੀ ਹੈ। ਤੇ ਕਿੱਡੀ ਜਿਹੜੀ ਹੈ ਇਹ ਘਿਨਾਉਣੀ ਤੇ ਘਟੀਆ ਕਿਸਮ ਦੀ ਹਰਕਤ ਹੈ ਕਿ ਗੁਰਦੁਆਰਾ ਦੀ ਜ਼ਮੀਨ ਜਿਹੜੀ ਹੈ ਉਹ ਵੇਚੀ ਜਾ ਰਹੀ ਹੈ। ਇੱਕ ਮੈਨੇਜਰ ਜੇ ਜ਼ਮੀਨ ਵੇਚਦਾ ਤੇ ਜ਼ਿੰਮੇਵਾਰੀ ਕਿਹਦੀ ਹੈ? ਤੇ ਮੈਂ ਸਿਪਾਹੀ ਸਾਹਿਬ ਨੂੰ ਤਾਂ ਕੁਝ ਨਹੀਂ ਕਹਿਣਾ, ਕਿਉਂਕਿ ਸਿਪਾਹੀ ਤਾਂ ਸਿਪਾਹੀ ਹੁੰਦੇ ਆ ਤੇ ਜ਼ਿੰਮੇਵਾਰ ਤਾਂ ਕਮਾਂਡਰ ਹੈ। ਤੇ ਕਮਾਂਡਰ ਜਿਹੜਾ ਇਸ ਵੇਲੇ ਉਹ ਭਗੌੜੇ ਦਲ ਦਾ ਆਗੂ ਬਣਿਆ ਹੋਇਆ, ਜਿਹੜਾ ਪ੍ਰਧਾਨ ਹੈ। ਤੇ ਮੈਂ ਉਹਨੂੰ ਹੀ ਸਵਾਲ ਪੁੱਛਣਾ ਵੀ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਹਰ ਪ੍ਰਕਾਰ ਦੀ ਨਿਗਰਾਨੀ ਰੱਖ ਰਹੇ ਹੋ ਤੇ ਤੁਹਾਡੇ ਨੱਕ ਦੇ ਹੇਠ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜ਼ਮੀਨਾਂ ਵਿਕ ਰਹੀਆਂ ਨੇ, ਮੁਲਾਜ਼ਮ ਵਿਕ ਰਹੇ ਨੇ। ਮੈਂ ਜਿੰਨਾ ਚਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਸੇਵਾ ਕੀਤੀ ਹੈ, ਮੈਂ ਇੱਕ ਗੱਲ ਭਲੀ ਭਾਂਤ ਜਾਣਦਾ ਹਾਂ ਕਿ ਕੋਈ ਮੁਲਾਜ਼ਮ ਜਿਹੜਾ ਹੈ ਐਡਾ ਵੱਡਾ ਕਦਮ ਜਿਹੜਾ ਹੈ ਪਿੱਛੇ ਕਿਸੇ ਸਪੋਰਟ ਤੋਂ ਬਿਨਾਂ ਬਿਲਕੁਲ ਨਹੀਂ ਕਰ ਸਕਦਾ। ਕਿਸੇ ਨਾ ਕਿਸੇ ਮੈਂਬਰ ਦੀ, ਕਿਸੇ ਨਾ ਕਿਸੇ ਅਧਿਕਾਰੀ ਦੀ ਉਹਨੂੰ ਸਪੋਰਟ ਹੋਊਗੀ, ਸ਼ਹਿ ਹੋਊਗੀ, ਹਿੱਸਾ ਪੱਤੀ ਹੋਊਗਾ, ਤਾਂ ਹੀ ਮੈਨੇਜਰ ਜਿਹੜਾ ਹੈ ਉਹ ਇਸ ਵੱਡੀ ਪੱਧਰ ਦੇ ਉੱਤੇ ਕਰਪਸ਼ਨ ਕਰਨ ਦੇ ਲਈ ਜਿਹੜਾ ਹੈ ਉਹ ਯਤਨ ਕਰ ਸਕਦਾ, ਵਰਨਾ ਕਿਸੇ ਮੁਲਾਜ਼ਮ 'ਚ ਹਿੰਮਤ ਨਹੀਂ ਹੈ ਕਿ ਉਹ ਗੁਰਦੁਆਰਾ ਸਾਹਿਬ ਦੀ ਜ਼ਮੀਨ ਨੂੰ ਜਿਹੜਾ ਵੇਚ ਕੇ ਤੇ ਆਪਣੇ ਨਿੱਜੀ ਖਾਤੇ ਦੇ ਵਿੱਚ ਉਹਦੇ ਪੈਸੇ ਪਵਾ ਲੇ।
ਗੁਰਦੁਆਰਾ ਅੰਬ ਸਾਹਿਬ ਦੀ ਜ਼ਮੀਨ ਵੇਚਣ ਦੇ ਮਾਮਲੇ ਵਿੱਚ ਬੀਤੇ ਦਿਨੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਪ੍ਰੈਸ ਕਾਨਫਰੰਸ ਕਰਕੇ ਦਾਅਵਾ ਕੀਤਾ ਸੀ ਕਿ ਜਿਨ੍ਹਾਂ ਲੋਕਾਂ ਨੇ ਗੁਰੂ ਘਰ ਦੀ ਜ਼ਮੀਨ ਵੇਚੀ ਹੈ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਪਰ ਅੱਜ ਸਾਬਕਾ ਜਥੇਦਾਰ ਸਿੰਘ ਸਾਹਿਬ ਰਣਜੀਤ ਸਿੰਘ ਨੇ ਇੱਕ ਵੱਡਾ ਸਵਾਲ ਖੜ੍ਹਾ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਪ੍ਰਧਾਨ ਸਾਹਿਬ ਨੇ ਇਸ ਮਾਮਲੇ ਦੇ ਵਿੱਚ ਅਸਲ ਜ਼ਿੰਮੇਵਾਰ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ।
ਧਾਮੀ ਸਾਹਿਬ ਦੀ ਮੈਂ ਪ੍ਰੈਸ ਕਾਨਫਰੰਸ ਸੁਣੀ ਆ, ਉਹਦੇ ਵਿੱਚ ਜੋ ਕੁਝ ਵੀ ਉਹਨਾਂ ਨੇ ਕਿਹਾ ਉਹ ਵੀ ਸੁਣਿਆ। ਪਰ ਸਵਾਲ ਇਹ ਆ ਕਿ ਤੁਹਾਨੂੰ 4 ਦਿਨ ਹੋ ਗਿਆ ਜੇ ਪਤਾ ਚੱਲ ਗਿਆ ਤੇ ਅਜੇ ਤੱਕ ਐਕਸ਼ਨ ਕਿਉਂ ਨਹੀਂ ਹੋਇਆ? ਇੱਕ ਮੈਨੇਜਰ ਨੂੰ ਮੁਅੱਤਲ ਕਰ ਦਿੱਤਾ, ਇਹ ਕੋਈ ਪ੍ਰਾਪਤੀ ਨਹੀਂ ਗੀ। ਇਹਦੇ ਨਾਲ ਸਾਡੀ ਜਾਣਕਾਰੀ ਨਹੀਂ ਸਾਨੂੰ ਮਿਲਣੀ। ਅਸਲ ਗੱਲ ਇਹ ਆ ਕਿ ਰਜਿਸਟਰੀ ਹੋ ਚੁੱਕੀ ਆ। ਰਜਿਸਟਰੀ ਦੇ ਮੁਤਾਬਕ ਪੇਮੈਂਟ ਜਿਹੜੀ 1 ਕਰੋੜ 32 ਲੱਖ ਰੁਪਈਆ ਮੈਨੇਜਰ ਦੀ ਜੇਬ 'ਚ ਆ ਚੁੱਕਾ, ਉਹਦੇ ਅਕਾਊਂਟ 'ਚ ਆ ਚੁੱਕਾ। ਤੇ ਫਿਰ ਪੜਤਾਲ ਕਾਹਦੀ ਕਰ ਰਹੇ ਹੋ? ਤੁਹਾਡੀ ਪੜਤਾਲੀਆ ਕਮਿਸ਼ਨ ਤਿੰਨ ਤਿੰਨ ਜਿਹੜੇ ਤੁਸੀਂ ਬਣਾਏ, ਉਹ ਕੀ ਜਾਣਕਾਰੀ ਲੈਣਾ ਚਾਹੁੰਦੇ, ਕਾਹਦੇ? ਫਿਰ ਉਹਨਾਂ ਨੂੰ ਮਾਨਤਾ ਕੌਣ ਦਊਗਾ? ਤੇ ਜਦੋਂ ਉਹਨਾਂ ਦੀ ਪੜਤਾਲ ਹੋ ਜਾਊ, ਫਿਰ ਜਾਓਗੇ ਕਿੱਥੇ? ਅਸਲ ਗੱਲ ਆ ਧਾਮੀ ਸਾਹਿਬ, ਤੁਸੀਂ ਅੱਜ ਵੀ ਲੁਕਾ ਰਹੇ ਉਸ ਗੱਲ ਨੂੰ। ਇਹ ਜਿਹੜੀ ਗੱਲ ਆ, ਇਹ ਗੁਰੂ ਘਰ ਦੀ ਜਿਹੜੀ ਜਾਇਦਾਦ ਖੁਰਦ-ਬੁਰਦ ਹੋ ਰਹੀ ਆ, ਇਹ ਇਸ ਤਰ੍ਹਾਂ ਲੁਕਣੀ ਨਹੀਂ। ਹੁਣ ਪਹਿਲੀਆਂ ਗੱਲਾਂ ਨਹੀਂ ਰਹੀਆਂ, ਇਹਦਾ ਜਵਾਬ ਦੇਣਾ ਪੈਣਾ। ਧਾਮੀ ਸਾਹਿਬ, ਤੁਹਾਨੂੰ ਇਮੀਡੀਏਟਲੀ ਜਦੋਂ ਇਹ ਪਤਾ ਲੱਗਾ, ਇਮੀਡੀਏਟਲੀ ਪੁਲਿਸ ਥਾਣੇ 'ਚ ਆ ਕੇ ਰਿਪੋਰਟ ਕਰਨੀ ਚਾਹੀਦੀ ਸੀ, ਸਾਡੇ ਗੁਰੂ ਘਰ ਦਾ ਨੁਕਸਾਨ ਹੋਇਆ ਤੇ ਇਹਦਾ ਪਤਾ ਲਾਇਆ ਜਾਵੇ। ਇਹਦੇ ਬਾਰੇ ਤਹਿਸੀਲਦਾਰ ਨੂੰ ਪੁੱਛਿਆ ਜਾਵੇ ਵੀ ਜਿਹੜੀ ਰਜਿਸਟਰੀ ਹੋ ਹੀ ਨਹੀਂ ਸਕਦੀ ਲਾ ਮੁਤਾਬਕ, ਕਾਨੂੰਨ ਮੁਤਾਬਕ, ਉਹ ਤੂੰ ਕਿਵੇਂ ਕਰ ਦਿੱਤੀ? ਜਿਹੜੀ ਰਜਿਸਟਰੀ ਜਿਹੜੀ ਆ ਗੁਰੂ ਘਰ ਦੀ ਜ਼ਮੀਨ ਵੇਚੀ ਨਹੀਂ ਜਾ ਸਕਦੀ, ਉਹ ਕਿਵੇਂ ਤੂੰ ਉਹਦੀ ਰਜਿਸਟਰੀ ਕਰਤੀ? ਇੱਕ ਇਹ ਜਿਹੜੀ ਰਜਿਸਟਰੀ ਆ, ਉਹਨੂੰ ਚੈਲੰਜ ਹੁੰਦਾ ਸਿਵਲ ਕੋਰਟ 'ਚ, ਉਹਨੂੰ ਰੱਦ ਕਰਵਾਓ। ਸਿਵਲ ਕੋਰਟ ਜਾ ਕੇ ਰਜਿਸਟਰੀ ਰੱਦ ਕਰਾਓ ਤੇ ਥਾਣੇ 'ਚ FIR ਲਿਖਾਓ ਕਿ ਸਾਡੀ ਜਾਇਦਾਦ ਇਸ ਬੰਦੇ ਨੇ ਵੇਚੀ ਆ। ਉਹ ਬੰਦੇ ਦੀ ਇਨਵੈਸਟੀਗੇਸ਼ਨ ਉੱਥੇ ਹੁੰਦੀ ਆ, ਇਹ ਪੜਤਾਲ ਉੱਥੇ ਹੋਣੀ ਆ, ਤੁਹਾਡੇ ਦਫ਼ਤਰ 'ਚ ਨਹੀਂ ਹੋਣੀ। ਤੇ ਜੇ ਦਫ਼ਤਰ 'ਚ ਹੋਈ ਤੇ ਪਹਿਲੀਆਂ ਪੜਤਾਲਾਂ ਦੀ ਤਰ੍ਹਾਂ ਇਹ ਵੀ ਖੂਹ 'ਚ ਪੈ ਜਾਣੀ ਆ, ਇਹ ਪੈਸੇ ਜਾਂਦੇ ਰਹਿਣੇ ਆ। ਮੈਂ ਥੋੜਾ ਜਿਹਾ
ਜ਼ਿਲ੍ਹਾ ਪਠਾਨਕੋਟ ਦੇ ਤਾਰਾਗੜ੍ਹ ਵਿੱਚ ਕਾਂਗਰਸ ਪਾਰਟੀ ਨੇ ਮਨਰੇਗਾ ਬਚਾਓ ਰੈਲੀ ਕੀਤੀ। ਇਸ ਦੌਰਾਨ ਕਾਂਗਰਸੀ ਆਗੂਆਂ ਨੇ ਜਿੱਥੇ ਮਨਰੇਗਾ ਯੋਜਨਾ ਬਹਾਲ ਕਰਨ ਦੀ ਮੰਗ ਕੀਤੀ, ਉੱਥੇ ਹੀ ਭਾਰਤ ਅਮਰੀਕਾ ਵਪਾਰ ਸਮਝੌਤੇ ਤੇ ਪ੍ਰਧਾਨ ਮੰਤਰੀ ਨੂੰ ਘੇਰਿਆ। ਇਸ ਦੌਰਾਨ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਸੁਖਜਿੰਦਰ ਸਿੰਘ ਰੰਧਾਵਾ ਨੇ ਭਾਜਪਾ ਸਰਕਾਰ ਉੱਤੇ ਖੂਬ ਬਿਆਨਬਾਜ਼ੀ ਵੀ ਕੀਤੀ ਹੈ।
ਮਨਰੇਗਾ ਦੀ ਗੱਲ ਕਰਦੇ ਆ, ਮੈਂ ਮੋਦੀ ਸਾਹਿਬ ਨੂੰ ਪੁੱਛਣਾ ਚਾਹੁੰਦਾ, ਇੰਦਰਾ ਗਾਂਧੀ ਨੇ ਨਾਅਰਾ ਲਾਇਆ ਸੀ ਗਰੀਬੀ ਹਟਾਓ ਦਾ। ਇਹ ਕਹਿ ਰਿਹਾ ਕਿ ਮੈਂ ਗਰੀਬਾਂ ਨੂੰ ਖਤਮ ਕਰ ਦਾਂਗਾ, ਆਪਣੇ ਆਪ ਗਰੀਬੀ ਖਤਮ ਹੋ ਜਾਏਗੀ। ਆਪਾਂ ਇਹ ਰਾਜ ਚਾਹੁੰਦੇ ਆ? ਮੋਦੀ ਸਾਹਿਬ, 50 ਕਿਲੋਮੀਟਰ ਤੱਕ ਬੀਐਸਐਫ ਤੁਹਾਡੀ ਬੈਠੀ ਆ, ਸਾਰਾ ਅੰਮ੍ਰਿਤਸਰ ਜ਼ਿਲ੍ਹਾ 50 ਕਿਲੋਮੀਟਰ ਦੇ ਵਿੱਚ ਆ ਜਾਂਦਾ, ਸਾਰਾ ਹੀ ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ, ਫਿਰੋਜ਼ਪੁਰ। ਮੈਂ ਪੁੱਛਣਾ ਚਾਹੁੰਦਾ, ਪਾਕਿਸਤਾਨ ਲਲਕਾਰੇ ਮਾਰਦਾ, ਮੋਦੀ ਤੇਰੀ 56 ਇੰਚ ਦੀ ਛਾਤੀ ਕਿੱਥੇ ਗਈ? ਉਹ ਛਾਤੀ ਲੈ ਕੇ ਅੱਗੇ ਆ, ਦੇ ਪਾਕਿਸਤਾਨ ਨੂੰ ਤੇ ਚਾਈਨਾ ਵਾਲਿਆਂ ਨੂੰ ਜਵਾਬ। ਅੱਜ ਕਿਸ ਪਾਸੇ ਤੁਰ ਪਿਆ ਪੰਜਾਬ ਦਾ ਮੁੱਖ ਮੰਤਰੀ? ਯਾਰ, ਮੁੱਖ ਮੰਤਰੀ ਹੁੰਦਾ ਸਰਦਾਰ ਪ੍ਰਤਾਪ ਸਿੰਘ ਕੈਰੋਂ ਵਰਗਾ, ਜਿਹੜਾ ਪੰਜਾਬ ਦੀ ਗੱਲ ਕਰਦਾ। ਇਹ ਮੁੱਖ ਮੰਤਰੀ ਘੱਟ ਆ, ਇਹ ਕੇਜਰੀਵਾਲ ਦਾ ਬੋਲਣ ਵਾਲਾ ਛੱਡਿਆ। ਕਹਿੰਦਾ ਯੁੱਧ ਨਸ਼ਿਆਂ ਵਿਰੁੱਧ। ਉਹ ਕਾਕਾ, ਪਹਿਲੋਂ ਆਪ ਤੇ ਗੁੜ ਖਾਣਾ ਛੱਡ ਦੇ, ਫਿਰ ਇਹਨਾਂ ਨੂੰ ਕਹੀਂ ਬਣ ਕਿ ਮੈਂ ਨਾ ਨਸ਼ਾ ਕਰਦਾ ਤੇ ਨਾ ਮੈਂ ਨਸ਼ਾ ਕਰਨ ਦਿਆਂਗਾ, ਫਿਰ ਉਹ ਤੇ ਗੱਲ ਹੋਏਗੀ। ਭਗਵੰਤ ਮਾਨਾ, ਉਹ ਤੇਰੀ ਕਰਨੀ ਤੇ ਕਥਨੀ ਦੇ ਵਿੱਚ ਫਰਕ ਆ। ਇਹ ਦਿਨ ਦੂਰ ਨਹੀਂ, ਇਹ ਹੁਣ ਸੰਘਰਸ਼ ਕਰਨ ਦੀ ਤੇ ਬੇਈਮਾਨਾਂ ਨੂੰ ਲੱਭਣ ਦੀ ਲੋੜ ਆ। ਸੋ ਤੈਨੂੰ ਬਹੁਤ ਬਹੁਤ ਮੁਬਾਰਕਾਂ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਤੇ ਸਾਡਾ ਐਸੀਆਂ ਦੇ ਵਿੱਚ, ਐਸੀ ਕਮਿਊਨਿਟੀ 'ਚ ਸਾਡਾ ਆਉਣ ਵਾਲਾ ਭਵਿੱਖ ਆ। ਸਾਨੂੰ ਬੂਟਾ ਸਿੰਘ ਵਰਗੇ ਲੀਡਰ ਚਾਹੀਦੇ ਨੇ। ਉਹ ਜੇ ਕੁਆਲਿਟੀ ਹੈਗੀ ਆ ਬੂਟਾ ਸਿੰਘ ਵਰਗੀ, ਤੇ ਉਹ ਡੈਨੀ 'ਚ ਅਸੀਂ ਵੇਖ ਰਹੇ ਹਾਂ ਕਿ ਸਾਡਾ ਆਉਣ ਵਾਲਾ ਦੇਸ਼ ਦਾ, ਪੂਰੀ ਕਾਂਗਰਸ ਦਾ, ਪੰਜਾਬ ਦਾ ਨੇਤਾ ਸਾਡੇ ਕੋਲ ਬੈਠਾ। ਇਹਨਾਂ ਲਫ਼ਜ਼ਾਂ ਦੇ ਨਾਲ ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਇੱਕ ਆਗੂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਇਸ ਘਟਨਾ ਤੋਂ ਬਾਅਦ ਅੰਮ੍ਰਿਤਸਰ ਤੋਂ ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਨੇ ਆਮ ਆਦਮੀ ਪਾਰਟੀ ਅਤੇ ਪੰਜਾਬ ਸਰਕਾਰ ਤੇ ਗੰਭੀਰ ਸਵਾਲ ਖੜ੍ਹੇ ਕੀਤੇ ਨੇ। ਸਾਂਸਦ ਔਜਲਾ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਲਗਾਤਾਰ ਖਰਾਬ ਹੁੰਦੀ ਜਾ ਰਹੀ ਹੈ ਤੇ ਰੋਜ਼ਾਨਾ ਵੱਡੀਆਂ ਅਪਰਾਧਿਕ ਵਾਰਦਾਤਾਂ ਸਾਹਮਣੇ ਆ ਰਹੀਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਨੂੰ ਲਾਅ ਐਂਡ ਆਰਡਰ ਸੰਭਾਲਣ ਲਈ ਇੱਕ ਤਾਕਤਵਰ ਅਤੇ ਜ਼ਿੰਮੇਵਾਰ ਮੁੱਖ ਮੰਤਰੀ ਦੀ ਲੋੜ ਹੈ। ਇਸ ਦੇ ਨਾਲ ਹੀ ਔਜਲਾ ਨੇ ਰਵਨੀਤ ਬਿੱਟੂ ਉੱਤੇ ਵੀ ਸਖਤ ਟਿੱਪਣੀਆਂ ਕੀਤੀਆਂ ਨੇ।
ਇਸ ਪੰਜਾਬ ਦੇ ਵਿੱਚ ਜੋ ਹਾਲਾਤ ਅੱਜ ਹੋਏ ਨੇ, ਅੱਜ ਜਲੰਧਰ ਦੇ ਵਿੱਚ ਇਹਨਾਂ ਦਾ ਆਗੂ ਮਾਰ ਦਿੱਤਾ ਗਿਆ। ਅੱਜ ਜੰਡਿਆਲਾ ਜਿਸ ਥਾਂ ਤੇ ਤੁਸੀਂ ਸਾਰੀ ਲੀਡਰਸ਼ਿਪ ਬੈਠੀ ਹੈ, ਇੱਥੇ ਪਤਾ ਕਰਕੇ ਵੇਖ ਲਓ, ਅੱਤਵਾਦ ਦਾ ਦੂਜਾ ਗੜ੍ਹ ਇੱਥੇ ਬਣਿਆ ਪਿਆ। ਦਿਨ ਦਿਹਾੜੇ ਲੁੱਟਾਂ ਖੋਹ ਦੇ ਕਤਲ ਇੱਥੇ ਹੋ ਰਹੇ ਨੇ। ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਸਿੰਘ ਮਾਨ ਤੇ ਕੇਜਰੀਵਾਲ ਆਮ ਸਟੇਟਾਂ ਦੇ ਇੱਕ ਮੁੱਖ ਮੰਤਰੀ ਹੋਇਆ ਕਰਦੇ, ਪਰ ਪੰਜਾਬ ਦੀਆਂ ਦੋ ਪਾਵਰ ਸੈਂਟਰ ਨੇ, ਇੱਕ ਦਿੱਲੀ ਤੋਂ ਚੱਲ ਰਿਹਾ, ਇੱਕ ਪੰਜਾਬ ਤੋਂ, ਜਿਹਦੇ ਕਾਰਨ ਕਰਕੇ ਜਿਹੜੀ ਪੁਲਿਸ ਹੈ ਉਹ ਨਾਕਾਮ ਹੈ ਇਸ ਵੇਲੇ ਜਸਟਿਸ ਦੇਣ ਨੂੰ। ਪੂਰਾ ਪੰਜਾਬ ਲਹੂ ਲੁਹਾਨ ਹੋਇਆ ਪਿਆ। ਮੈਂ ਸੰਗਤ ਜੀ ਕਹਿਣਾ ਚਾਹੁੰਦਾ, ਅੱਜ ਲੋੜ ਇਹਨਾਂ ਦਾ ਜਵਾਬ ਦੇਣ ਦੀ। ਜਿੱਥੇ ਮਨਰੇਗਾ ਦੀ ਰੈਲੀ ਤੁਸੀਂ ਅਟੈਂਡ ਕਰਨ ਆਏ ਜੇ, ਕੇਂਦਰ ਦੇ ਨੀਤੀਆਂ ਦੇ ਖਿਲਾਫ ਤੁਸੀਂ ਬੋਲਣ ਆਏ ਜੇ, ਉੱਥੇ ਸਾਨੂੰ ਲੋੜ ਹੈ ਅੱਜ ਇਕੱਤਰ ਹੋ ਕੇ ਪਿੰਡਾਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਤਗੜਾ ਕਰਨ ਦੀ, ਮਜ਼ਬੂਤ ਕਰਨ ਦੀ। ਤੁਸੀਂ 700 ਕਿਸਾਨ, ਜਿਨ੍ਹਾਂ 'ਚ ਬਹੁਤੇ ਸਿੱਖ ਜੀ, ਜਿਨ੍ਹਾਂ ਦੇ ਸਿਰ ਤੇ ਪੱਗ ਸੀ, ਉਹ ਸ਼ਹੀਦ ਹੋਏ। ਮੋਦੀ ਸਾਹਿਬ, ਅਸੀਂ ਤਰਲੇ ਲੈਂਦੇ ਰਹੇ ਪਾਰਲੀਮੈਂਟ 'ਚ, ਉੱਠ ਕੇ ਇੱਕ ਵਾਰ ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰ ਦਿਓ। ਤੁਸੀਂ 4 ਸਾਲ ਤੋਂ ਉਹਨਾਂ ਨੂੰ ਸ਼ਰਧਾਂਜਲੀ ਭੇਟ ਨਹੀਂ ਕੀਤੀ। ਤੁਸੀਂ ਸਿੱਖਾਂ ਨੂੰ ਕਦੀ ਖਾਲਿਸਤਾਨੀ ਦੱਸਦੇ ਜੇ, ਕਦੀ ਅੱਤਵਾਦੀ ਦੱਸਦੇ ਜੇ। ਤੁਸੀਂ ਸਿੱਖਾਂ ਦੇ ਲੰਬਰਦਾਰ ਨਾ ਬਣੋ। ਆਰਐਸਐਸ, ਭਾਰਤੀ ਜਨਤਾ ਪਾਰਟੀ ਸ਼ੁਰੂ ਤੋਂ ਸਿੱਖਾਂ ਦੀ ਦੁਸ਼ਮਣ ਹੈ ਔਰ ਦੁਸ਼ਮਣ ਪਾਰਟੀ ਸਿੱਖਾਂ ਨੇ ਗਰਦਾਨਤੀ ਹੈ। ਸੋ ਮੈਂ ਇੰਨਾ ਹੀ ਕਹਿਣਾ ਚਾਹੁੰਦਾ ਹਾਂ ਕਿ ਤਗੜੇ ਹੋ ਕੇ, ਸਮੁੱਚੀ ਲੀਡਰਸ਼ਿਪ ਬੈਠੀ ਹੈ ਜ਼ਿਲ੍ਹੇ ਦੀ ਵੀ, ਪ੍ਰਦੇਸ਼ ਦੀ ਵੀ, ਕਾਂਗਰਸ ਪਾਰਟੀ ਮਜ਼ਬੂਤੀ ਦੇ ਨਾਲ 2027 ਚ ਸਰਕਾਰ ਬਣਾਏਗੀ। ਡੈਨੀ ਜੀ, ਤੁਹਾਨੂੰ ਬਹੁਤ ਬਹੁਤ ਵਧਾਈ। ਤੁਹਾਡੀ ਮਿਹਨਤ ਸਦਕਾ, ਤੁਹਾਡੇ ਬਜ਼ੁਰਗਾਂ ਦੀ ਪਾਏ ਪੁੰਨ ਸਦਕਾ ਇੱਕ ਇੱਕ ਪਰਿਵਾਰ ਤੁਹਾਡੇ ਨਾਲ ਜੰਡਿਆਲੇ ਦਾ ਖੜਾ ਹੈ। ਤੁਸੀਂ ਬਹੁਤ ਸੋਹਣਾ ਇਕੱਠ ਕੀਤਾ, ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪਾਰਟੀ ਦੇ ਕੋਰ ਕਮੇਟੀ ਮੈਂਬਰਾਂ ਨੂੰ ਨਾਲ ਲੈ ਕੇ ਅੱਜ ਇੱਥੇ ਸਥਿਤ ਪੰਜਾਬ ਡੀਜੀਪੀ ਦੇ ਦਫ਼ਤਰ ਪਹੁੰਚੇ, ਜਿੱਥੇ ਉਹਨਾਂ ਡੀਜੀਪੀ ਨੂੰ ਗ੍ਰਿਫਤਾਰੀ ਦੀ ਪੇਸ਼ਕਸ਼ ਕੀਤੀ ਹੈ। ਸ੍ਰੀ ਬਾਦਲ ਨੇ ਡੀਜੀਪੀ ਨੂੰ ਕਿਹਾ ਕਿ ਉਹ ਆਨੇ ਬਹਾਨੇ ਪਾਰਟੀ ਵਰਕਰਾਂ ਨੂੰ ਪਰੇਸ਼ਾਨ ਕਰਨ ਦੀ ਥਾਂ ਉਸ ਖਿਲਾਫ ਕਾਰਵਾਈ ਕਰਨ। ਇਸ ਦੌਰਾਨ ਵੱਡੀ ਗਿਣਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅਤੇ ਯੂਥ ਅਕਾਲੀ ਦਲ ਦੇ ਵਰਕਰ ਡੀਜੀਪੀ ਦਫ਼ਤਰ ਦੇ ਬਾਹਰ ਇਕੱਠੇ ਹੋਏ, ਜਿੱਥੇ ਉਹਨਾਂ ਸ਼ਾਂਤਮਈ ਢੰਗ ਦੇ ਨਾਲ ਡੀਜੀਪੀ ਦਫ਼ਤਰ ਦਾ ਘਿਰਾਓ ਕੀਤਾ।
ਜਿੱਥੇ ਸਾਰੀ ਹਾਲਾਤਾਂ ਦਾ ਜਾਇਜ਼ਾ ਲਿਆ ਗਿਆ ਸੀ, ਕਿਵੇਂ ਆ ਜਿਹੜੀ ਝਾੜੂ ਵਾਲਿਆਂ ਦੀ ਸਰਕਾਰ ਹੈ, ਆ ਕਿਵੇਂ ਪੁਲਿਸ ਨੂੰ ਵਰਤ ਕੇ ਆਮ ਲੋਕਾਂ ਨੂੰ ਤੰਗ ਕਰਨ ਤੇ ਲੱਗੀ ਹੈ, ਆਪਣੇ ਅਕਾਲੀ ਦਲ ਦੇ ਵਰਕਰਾਂ ਦੇ ਉੱਤੇ ਝੂਠਾ ਕੇਸ ਕਰਕੇ ਉਹਨਾਂ ਨੂੰ ਅੰਦਰ ਕਰਨ ਤੇ ਲੱਗੀ ਹੈ। ਇਹ ਮੈਂ ਦੱਸਣਾ ਚਾਹਣਾ ਕਿ ਪੁਲਿਸ ਜਿਹੜੀ ਪੰਜਾਬ ਦੀ ਹੈ, ਉਹ ਜਿਹਦੀ ਕੰਮ ਹੈ ਲਾਅ ਐਂਡ ਆਰਡਰ ਦੇਖਣਾ, ਗੈਂਗਸਟਰਾਂ ਦੇ ਖਿਲਾਫ, ਡਰੱਗ ਦੇ ਖਿਲਾਫ ਲੜਾਈ ਲੜਨਾ, ਉਹ ਸਹੀ ਮਾਇਨੇ ਤੇ ਇਹਨਾਂ ਨੇ ਆਪਣੀ ਇੱਕ ਪ੍ਰਾਈਵੇਟ ਆਰਮੀ ਬਣਾ ਲਈ। ਜਿਹਨੂੰ ਜੀ ਕਰਦਾ ਝੂਠਾ ਕੇਸ ਕਰ ਦਿੰਦੇ ਆ, ਜਿਹਨੂੰ ਫੜਨਾ ਚਾਹੁੰਦਾ ਉਹਨੂੰ ਫੜ ਲੈਂਦੇ ਆ। ਆਹ ਮਾਹੌਲ ਜਿਹੜਾ ਬਣ ਗਿਆ ਹੈ, ਸ਼੍ਰੋਮਣੀ ਅਕਾਲੀ ਦਲ ਦੀ ਮੀਟਿੰਗ ਨੇ ਡਿਸਕਸ ਕੀਤਾ, ਜਿਵੇਂ ਪਹਿਲੇ ਮਜੀਠੀਆ ਸਾਹਿਬ ਤੇ ਇਹਨਾਂ ਨੇ ਡਰੱਗਸ ਦਾ ਕੇਸ ਝੂਠਾ ਪਾਇਆ। ਜਦੋਂ ਡਰੱਗਸ ਦੇ ਕੇਸ ਵਿੱਚ ਕੁਝ ਨਹੀਂ ਮਿਲਿਆ, ਹਲੇ ਤੱਕ ਦੇਖ ਲਓ ਚਲਾਨ ਨਹੀਂ ਪੇਸ਼ ਹੋਇਆ, ਨਾਲ ਉਹਨਾਂ ਤੇ ਡਿਸਪ੍ਰਪੋਰਸ਼ਨੇਟ ਉਹ ਵੀ ਫਰਜ਼ੀ ਕਾਗਜ਼ ਇਕੱਠੇ ਕਰਕੇ ਉਹਨਾਂ ਨੂੰ ਅੰਦਰ ਕੀਤਾ। ਫਿਰ ਇਹਨਾਂ ਕੀ ਕਰਦੇ ਆ? ਫਿਰ ਜਾਣ ਕੇ ਕੋਰਟਾਂ ਵਿੱਚ ਆਪਣੇ ਰਿਪਲਾਈ ਨਹੀਂ ਦਿੰਦੇ, ਤਰੀਕਾਂ ਲੈ ਲੈ ਕੇ ਉਹ ਚਾਹੁੰਦੇ ਆ ਕਿ ਇਹਨਾਂ ਨੂੰ ਅੰਦਰ ਰੱਖਿਆ ਜਾਏ। ਹੁਣ ਜਿਹੜਾ ਇਹਨਾਂ ਦਾ ਜਿਹੜਾ ਮੇਨ ਸਿਆਸਤ ਹੈ, ਉਹ ਚਾਹੁੰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਹੁਣ ਉਹ ਪਿਛਲੇ ਕਈ ਮਹੀਨਿਆਂ ਤੇ ਉਹਨਾਂ ਨੇ ਦੇਖਿਆ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਬਹੁਤ ਤਾਕਤਵਰ ਆਰਗੇਨਾਈਜੇਸ਼ਨ ਤੇ ਅਕਾਲੀ ਵਰਕਰਾਂ ਜੋਸ਼ ਆ ਗਿਆ। ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਇਲੈਕਸ਼ਨਾਂ 'ਚ ਸ਼੍ਰੋਮਣੀ ਅਕਾਲੀ ਦਲ ਨੇ ਇਹਨਾਂ ਦੇ ਗੜ੍ਹ 'ਚ ਜਾ ਕੇ ਇਹਨਾਂ ਨੂੰ ਭਜਾਇਆ ਹੈ। ਤੋਂ ਹੁਣ ਘਬਰਾ ਕੇ ਉਹਨਾਂ ਨੇ ਸੋਚਿਆ ਕਿ ਹੁਣ ਅਕਾਲੀ ਦਲ ਨੂੰ ਮੇਨ ਟਾਰਗੇਟ ਬਣਾ ਲਿਆ ਤੇ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਮੇਨ ਟਾਰਗੇਟ ਬਣਾ ਲਿਆ। ਹੁਣ ਜਿਹੜਾ ਇਹਨਾਂ ਨੇ ਸਰੂਪ, ਗੁਰੂ ਮਹਾਰਾਜ ਦੇ ਸਰੂਪ ਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ, ਉਹ ਇਨਵੈਸਟੀਗੇਸ਼ਨ ਦਾ ਮਤਲਬ ਕੀ ਸੀ? ਉਹਨਾਂ ਦਾ ਮਤਲਬ ਗੁਰੂ ਮਹਾਰਾਜ ਦੇ ਸਰੂਪ ਨੂੰ ਉਹਨਾਂ ਦੀ ਇਨਵੈਸਟੀਗੇਸ਼ਨ ਨਹੀਂ ਸੀ, ਉਹਨੂੰ ਯੂਜ਼ ਕਰਕੇ ਉਹ ਅਕਾਲੀ ਦਲ ਦੀ ਲੀਡਰਸ਼ਿਪ ਤੇ ਹਮਲਾ ਕਰਨਾ ਚਾਹੁੰਦੇ ਸੀ। ਤੁਸੀਂ ਦੇਖ ਲਓ।
12 ਫਰਵਰੀ ਦਾ ਦਿਨ ਸਿੱਖ ਪੰਥ ਲਈ ਕਾਫੀ ਅਹਿਮ ਹੈ, ਕਿਉਂਕਿ ਇਸ ਦਿਨ 20 ਸਦੀ ਦੇ ਮਹਾਨ ਯੋਧੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਜਨਮ ਦਿਨ ਫਤਿਹਗੜ੍ਹ ਸਾਹਿਬ ਦੀ ਧਰਤੀ ਉੱਤੇ ਮਨਾਇਆ ਜਾ ਰਿਹਾ ਹੈ ਤੇ ਇਸ ਪ੍ਰੋਗਰਾਮ ਨੂੰ ਵੱਡੇ ਪੱਧਰ ਉੱਤੇ ਮਨਾਉਣ ਦੇ ਲਈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਸਮੂਹ ਪੰਥ ਨੂੰ ਸੱਦਾ ਦਿੱਤਾ। ਪਾਰਟੀ ਦੇ ਸੇਵਾਦਾਰ ਪ੍ਰੋਫੈਸਰ ਮਹਿੰਦਰਪਾਲ ਸਿੰਘ ਦਾ ਕਹਿਣਾ ਹੈ ਕਿ 12 ਫਰਵਰੀ ਨੂੰ ਪੰਥ ਦੇ ਦੁਸ਼ਮਣਾਂ ਨੂੰ ਪਤਾ ਲੱਗ ਜਾਵੇ ਕਿ ਹਰ ਪੰਜਾਬੀ ਸੰਤਾਂ ਨੂੰ ਕਿੰਨਾ ਸਤਿਕਾਰ ਦਿੰਦਾ ਹੈ।
ਜਥਾ, ਕੋਈ ਵੀ ਟਕਸਾਲ, ਕੋਈ ਵੀ ਨਿਹੰਗ ਜਥੇਬੰਦੀ, ਕੋਈ ਵੀ ਨਾਨਕਸਰੀਏ ਰਾੜੇ ਵਾਲੇ, ਕਿਸੇ ਇੱਕ ਨੇ ਵੀ ਮੂਹਰੇ ਆ ਕੇ ਨਹੀਂ ਕਿਹਾ ਵੀ ਹਾਂ, ਅਸੀਂ ਤੁਹਾਡੇ ਨਾਲ ਆ, ਤੁਸੀਂ ਡਟ ਕੇ ਮਨਾਓ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਜਨਮ ਦਿਨ। ਭਾਵ ਸੰਤ ਜਰਨੈਲ ਸਿੰਘ ਜੀ ਦਾ ਜਿਹੜੀ ਸ਼ਹਾਦਤ ਹੈ, ਅਸੀਂ ਵੀ ਉਹਦੇ ਨਾਲ ਆ, ਇੱਕ ਨੇ ਵੀ ਨਹੀਂ ਕਿਹਾ। ਦਲ ਖਾਲਸਾ ਨੇ ਜ਼ਰੂਰ ਸਾਡਾ ਉਸ ਵਕਤ ਵੀ ਸਮਰਥਨ ਕੀਤਾ ਜਿੰਨੀ ਕੁ ਉਹਨਾਂ ਦੀ ਸਮਰੱਥਾ ਸੀ। ਇਹ ਤੁਸੀਂ ਭਾਈ ਕੰਵਰਪਾਲ ਸਿੰਘ ਬਿੱਟੂ ਨੂੰ ਪੁੱਛ ਸਕਦੇ ਹੋ ਕਿ ਉਹ ਵੀ ਆਪਣੀ ਪਾਵਰ ਮੁਤਾਬਕ, ਆਪਣੀ ਯਥਾ ਸ਼ਕਤੀ ਮੁਤਾਬਕ ਸਾਡੇ ਨਾਲ ਪਹਿਲੇ ਸਮਾਗਮਾਂ ਵਿੱਚ ਆਉਂਦੇ ਰਹੇ ਨੇ, ਪਰ ਹੋਰ ਕਿਸੇ ਨੇ ਸਾਡਾ ਸਾਥ ਨਹੀਂ ਦਿੱਤਾ। ਅੱਜ ਜੋ ਮਰਜ਼ੀ ਬੋਲਣ, ਪਰ ਮੈਨੂੰ ਉਹਦੇ ਬੋਲਣ ਨਾਲ ਅੱਜ ਮੇਰਾ ਕੋਈ ਸੰਬੰਧ ਨਹੀਂ। ਮੇਰਾ ਸੰਬੰਧ ਹੈ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਇੰਡੀਅਨ ਸਟੇਟ ਨਾਲ ਜਿਹੜਾ ਸਾਡਾ ਜੰਗ ਛਿੜਿਆ, ਉਹਦੇ ਹੀਰੋ ਨੇ ਤੇ ਜੋ ਉਹ ਕਹਿ ਕੇ ਗਏ ਨੇ, ਅਸੀਂ ਜੇ ਉਹਨਾਂ ਦਾ ਨਾਮ ਜੀਵਿਤ ਰੱਖਾਂਗੇ ਤਾਂ ਉਹਨਾਂ ਦੇ ਕਹੇ ਹੋਏ ਬਚਨ ਕਿ ਜਦੋਂ ਦਰਬਾਰ ਸਾਹਿਬ ਤੇ ਹਿੰਦੁਸਤਾਨ ਦੀ ਫੌਜ ਚੜ੍ਹ ਕੇ ਆਊਗੀ ਇਸ ਵਾਰ, ਤਾਂ ਇਹ ਯਕੀਨਨ ਤੌਰ ਤੇ ਇੱਕ ਮਿਸਾਲ ਬਣੂਗੀ ਕਿ ਖਾਲਿਸਤਾਨ ਬਣਿਆ। ਹੁਣ ਉਹ ਨਾਮ ਜਿਹੜਾ ਅਸੀਂ ਜੀਵਤ ਰੱਖਦੇ ਆ ਰਹੇ ਹਾਂ, ਇਸ ਗੱਲ ਨੂੰ 95 ਤੋਂ ਲੈ ਕੇ ਅੱਜ 26 ਆ ਗਿਆ ਭਾਈ, ਯਾਦ ਕਰ ਲਓ ਕਿੰਨੇ ਕਿੰਨੇ ਸਾਲ ਹੋ ਗਏ, ਸ਼ਾਇਦ 31 ਸਾਲ ਹੋ ਗਏ। 31 ਸਾਲ ਜਿਹੜੀਆਂ ਮੁਸ਼ਕਲਾਤਾਂ ਅਸੀਂ ਆਪਣਾ ਫਰਜ਼ ਸਮਝਦਿਆਂ ਹੋਇਆਂ ਸਹਿਨ ਕੀਤੀਆਂ ਨੇ, ਉਹਨਾਂ ਨੂੰ ਜ਼ਿਹਨ 'ਚ ਲਿਆ ਕੇ ਮੈਂ ਨੌਜਵਾਨ ਬੱਚੇ ਬੱਚੀਆਂ ਨੂੰ ਬੇਨਤੀ ਕਰਦਾ ਕਿ ਅੱਜ ਤੋਂ ਆਪਣੀਆਂ ਫੇਸਬੁੱਕਾਂ ਭਰ ਦਿਓ, ਆਪਣੇ ਕੰਮਕਾਰ ਕਰ ਲਓ, ਤਾਂ ਜੋ 12 ਫਰਵਰੀ ਨੂੰ ਤੁਸੀਂ ਵੱਡੇ ਕਾਫਲਿਆਂ ਦੇ ਵਿੱਚ ਹਿੰਦੁਸਤਾਨ ਦੀ ਹਕੂਮਤ ਨੂੰ ਦਿਖਾ ਦਿਓ, ਅਸੀਂ ਤੇਰੇ ਨਾਲ ਨਹੀਂ, ਅਸੀਂ ਸੰਤ ਜਰਨੈਲ ਸਿੰਘ ਤੇ ਉਹਦੇ ਬਚਨਾਂ ਖਾਲਿਸਤਾਨ ਦੇ ਨਾਲ ਆ। ਇਹੀ ਮੇਰੀ ਅੱਜ ਦੀ ਤੁਹਾਨੂੰ ਅਪੀਲ ਹੈ, ਇਹੀ ਦਲੀਲ ਹੈ ਤੇ ਇਹੀ ਸਾਡਾ ਭਵਿੱਖ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਹੁਣ ਤੱਕ ਦੀਆਂ ਪੰਜਾਬੀ ਖਬਰਾਂ। ਜਲਦੀ ਮਿਲਦੇ ਹਾਂ, ਤਦ ਤੱਕ ਲਈ ਵੇਖਦੇ ਰਹੋ PunjabNews। ਧੰਨਵਾਦ।